ਇੱਕ ਵਾਰ ਭਾਈ ਲਹਿਣਾ ਜੀ ਜੱਥੇ ਨਾਲ ਜਵਾਲਾਮੁਖੀ ਮੰਦਰ ਲਈ ਰਵਾਨਾ ਹੋਏ। ਰਸਤੇ ਵਿੱਚ ਜੱਥੇ ਨੇ ਖਡੂਰ ਸਾਹਿਬ ਲਾਗੇ ਪੜਾਅ ਪਾਇਆ। ਸਵੇਰੇ ਤੜਕੇ ਭਾਈ ਲਹਿਣਾ ਜੀ ਇਸ਼ਨਾਨ ਕਰਨ ਲਈ ਪਿੰਡ ਦੇ ਬਾਹਰ ਟੋਭੇ ਤੇ ਗਏ। ਉੱਥੇ ਉਹਨਾਂ ਦੇ ਕੰਨਾਂ ਵਿੱਚ ਇੱਕ ਮਿੱਠੀ ਆਵਾਜ਼ ਪਈ। ਇਹ ਆਵਾਜ਼ ਭਾਈ ਜੋਧ ਦੀ ਸੀ। ਭਾਈ ਜੋਧ ਖਡੂਰ ਦਾ ਰਹਿਣ ਵਾਲਾ ਸੀ ਅਤੇ ਗੁਰੂ ਨਾਨਕ ਦੇਵ ਜੀ ਦਾ ਸਿੱਖ ਸੀ। ਉਸ ਦਾ ਨੇਮ ਸੀ ਕਿ ਰੋਜ਼ ਸਵੇਰੇ ਅੰਮ੍ਰਿਤ ਵੇਲੇ ਜਪਜੀ ਸਾਹਿਬ ਅਤੇ ਆਸਾ ਦੀ ਵਾਰ ਦਾ ਪਾਠ ਕਰਦਾ ਸੀ। ਉਸ ਦੀ ਆਵਾਜ਼ ਬਹੁਤ ਸੁਰੀਲੀ ਸੀ। ਜਿਸ ਕਿਸੇ ਦੇ ਕੰਨਾਂ ਵਿੱਚ ਆਵਾਜ਼ ਪੈਂਦੀ, ਉਹ ਖਿੱਚਿਆ ਚਲਾ ਜਾਂਦਾ। ਜਿਸ ਵੇਲੇ ਭਾਈ ਲਹਿਣਾ ਜੀ ਨੇ ਆਵਾਜ਼ ਸੁਣੀ, ਉਸ ਵੇਲੇ ਭਾਈ ਜੋਧ ਆਸਾ ਦੀ ਵਾਰ ਦਾ ਪਾਠ ਕਰ ਰਹੇ ਸਨ। ਉਹ ਪੌੜੀ ਪੜ੍ਹ ਰਹੇ ਸਨ: ਜਿਤ ਸੇਵੀਏ ਸੁਖ ਪਾਈਏ, ਸੋ ਸਾਹਿਬ ਸਦਾ ਸਮਾਲੀਏ। ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਏ। ਮੰਦਾ ਮੂਲ ਨ ਕੀਚਈ, ਦੇ ਲੰਮੀ ਨਦਰ ਨਿਹਾਲੀਏ। ਜਿਉ ਸਾਹਿਬ ਨਾਲ ਨ ਹਾਰੀਏ, ਤੇ ਵੇਹਾ ਪਾਸਾ ਢਾਲੀਏ। ਕਿਛ ਲਾਹੇ ਉੱਪਰ ਘਾਲੀਏ। ਭਾਈ ਲਹਿਣਾ ਨੇ ਕਦੀ ਵੀ ਇਸ ਤਰ੍ਹਾਂ ਦਾ ਪਾਠ ਤੇ ਰੱਬ ਦੀ ਪ੍ਰਸ਼ੰਸਾ ਨਹੀਂ ਸੁਣੀ ਸੀ। ਉਹਨਾਂ ਦੀ ਅੰਮ੍ਰਿਤ ਭਰੇ ਬਚਨ ਸੁਣ ਕੇ ਆਤਮਾ ਤ੍ਰਿਪਤ ਹੋ ਗਈ। ਉਹ ਹਮੇਸ਼ਾ ਦੇਵੀ ਦੇ ਗੁਣ ਗਾਉਂਦੇ ਸਨ, ਲੇਕਿਨ ਉਸ ਦੇ ਨਾਲ ਉਹਨਾਂ ਦਾ ਮਨ ਤ੍ਰਿਪਤ ਨਹੀਂ ਸੀ ਹੁੰਦਾ। ਉਹਨਾਂ ਨੇ ਸੋਚਿਆ ਕਿ ਕੋਈ ਹੈ ਜੋ ਦੇਵੀ ਤੋਂ ਵੀ ਵੱਡਾ ਹੈ। ਭਾਈ ਲਹਿਣਾ ਜੀ ਭਾਈ ਜੋਧ ਦੇ ਪਾਠ ਖਤਮ ਹੋਣ ਤੇ ਪੁੱਛਣ ਲੱਗੇ ਕਿ ਇਹ ਮਿੱਠੀ ਬਾਣੀ ਕਿਸ ਦੀ ਹੈ? ਤਾਂ ਭਾਈ ਜੋਧ ਨੇ ਗੁਰੂ ਨਾਨਕ ਦੇਵ ਜੀ ਬਾਰੇ ਦੱਸਿਆ ਅਤੇ ਦੱਸਿਆ ਕਿ ਉਹ ਕਰਤਾਰਪੁਰ ਵਿੱਚ ਰਹਿੰਦੇ ਹਨ। ਭਾਈ ਜੋਧ ਨੇ ਦੱਸਿਆ ਕਿ ਉਹਨਾਂ ਨੂੰ ਮਿਲਦਿਆਂ ਹੀ ਜਨਮਾਂ ਜਨਮਾਂ ਦੇ ਪਾਪ ਮੁੱਕ ਜਾਂਦੇ ਹਨ। ਇਹ ਸੁਣ ਕੇ ਭਾਈ ਲਹਿਣਾ ਆਪਣੇ ਆਪ ਨੂੰ ਰੋਕ ਨਹੀਂ ਪਾਏ, ਜਿਵੇਂ ਉਹਨਾਂ ਨੂੰ ਆਪਣੀ ਮੰਜ਼ਿਲ ਮਿਲ ਗਈ ਹੋਵੇ। ਉਹਨਾਂ ਨੇ ਸੋਚਿਆ, ਜਿਸ ਮਹਾਂਪੁਰਖ ਦੀ ਬਾਣੀ ਇਤਨੀ ਮਿੱਠੀ ਤੇ ਦਿਲ ਵਿੱਚ ਘਰ ਕਰ ਜਾਣ ਵਾਲੀ ਹੈ, ਉਸ ਦੇ ਦਰਸ਼ਨ ਨਾਲ ਤੇ ਆਵਣ ਜਾਣ ਦੇ ਚੱਕਰ ਤੋਂ ਹੀ ਮੁਕਤੀ ਮਿਲ ਜਾਏਗੀ। ਭਾਈ ਲਹਿਣਾ ਆਪਣੇ ਆਪ ਨੂੰ ਰੋਕ ਨਹੀਂ ਪਾਏ। ਉਹਨਾਂ ਨੇ ਆਪਣੇ ਜੱਥੇ ਤੋਂ ਇਜਾਜ਼ਤ ਲਿੱਤੀ ਅਤੇ ਆਪਣੇ ਘੋੜੇ ਤੇ ਸਵਾਰ ਹੋ ਕੇ ਕਰਤਾਰਪੁਰ ਵੱਲ ਤੁਰ ਪਏ। ਕਰਤਾਰਪੁਰ ਦੇ ਨਜ਼ਦੀਕ ਪਹੁੰਚ ਕੇ ਉਹਨਾਂ ਨੂੰ ਇੱਕ ਬਜ਼ੁਰਗ ਦਿਖਾਈ ਦਿੱਤਾ। ਉਹ ਉਸ ਬਜ਼ੁਰਗ ਤੋਂ ਪੁੱਛਣ ਲੱਗੇ, ਬਾਬਾ ਜੀ, ਮੈਂ ਗੁਰੂ ਨਾਨਕ ਦੇਵ ਜੀ ਦੇ ਡੇਰੇ ਤੇ ਜਾਣਾ ਹੈ, ਕਿਰਪਾ ਕਰਕੇ ਮੈਨੂੰ ਉਹਨਾਂ ਦੇ ਡੇਰੇ ਦਾ ਰਾਹ ਦੱਸ ਦਿਓ। ਬਜ਼ੁਰਗ ਸੱਜਣ ਮੁਸਕਰਾਏ ਤੇ ਕਹਿਣ ਲੱਗੇ, ਆ ਜਵਾਨਾ, ਮੇਰੇ ਪਿੱਛੇ ਆਪਣੀ ਘੋੜੀ ਤੋਰੀ ਲਿਆ, ਮੈਂ ਵੀ ਉੱਥੇ ਹੀ ਜਾ ਰਿਹਾ ਹਾਂ। ਇੱਕ ਧਰਮਸ਼ਾਲਾ ਕੋਲ ਪਹੁੰਚ ਕੇ ਬਜ਼ੁਰਗ ਨੇ ਕਿਹਾ, ਜਵਾਨਾ, ਘੋੜੀ ਨੂੰ ਕਿੱਲੇ ਨਾਲ ਬੰਨ੍ਹ ਕੇ ਅੰਦਰ ਆ ਜਾ। ਜਦ ਭਾਈ ਲਹਿਣਾ ਜੀ ਅੰਦਰ ਪਹੁੰਚੇ ਤਾਂ ਉਹਨਾਂ ਨੇ ਵੇਖਿਆ ਅਤੇ ਉਹ ਦੰਗ ਹੀ ਰਹਿ ਗਏ ਕਿ ਗੁਰੂ ਨਾਨਕ ਦੇਵ ਜੀ ਦੀ ਗੱਦੀ ਉੱਤੇ ਉਹੀ ਬਜ਼ੁਰਗ ਬੈਠਾ ਹੈ ਜਿਸ ਨੇ ਹੁਣੇ ਥੋੜ੍ਹੀ ਦੇਰ ਪਹਿਲਾਂ ਡੇਰੇ ਦਾ ਰਸਤਾ ਦੱਸਿਆ ਸੀ। ਭਾਈ ਲਹਿਣਾ ਜੀ ਨੇ ਸਤਿਕਾਰ ਨਾਲ ਗੁਰੂ ਨਾਨਕ ਦੇਵ ਜੀ ਨੂੰ ਨਮਸਕਾਰ ਕੀਤਾ ਅਤੇ ਮਾਫੀ ਮੰਗੀ, ਮਹਾਰਾਜ, ਮੇਰੇ ਤੋਂ ਭਾਰੀ ਬੇਅਦਬੀ ਹੋ ਗਈ ਹੈ, ਮੈਂ ਘੋੜੀ ਤੇ ਆਇਆ ਹਾਂ ਤੇ ਆਪ ਅੱਗੇ ਅੱਗੇ ਪੈਦਲ ਤੁਰ ਕੇ ਆਏ ਹੋ। ਗੁਰੂ ਜੀ ਨੇ ਜਵਾਬ ਦਿੱਤਾ, ਉੱਠ ਪੁਰਖਾ, ਭੁੱਲ ਕੋਈ ਨਹੀਂ ਹੋਈ, ਸਭ ਠੀਕ ਹੈ, ਵਾਹਿਗੁਰੂ ਭਲੀ ਕਰੇਗਾ। ਫਿਰ ਗੁਰੂ ਜੀ ਨੇ ਕਿਹਾ, ਤੂੰ ਲੈਣਾ ਹੈ ਤੇ ਅਸੀਂ ਤੇਰਾ ਦੇਣਾ ਹੈ। ਲੈਣਦਾਰ ਆਪਣੇ ਦੇਣਦਾਰ ਵੱਲ ਘੋੜੇ ਤੇ ਚੜ੍ਹ ਕੇ ਹੀ ਜਾਇਆ ਕਰਦੇ ਹਨ, ਫਿਰ ਤੂੰ ਕਿਹੜੀ ਗਲਤੀ ਕੀਤੀ ਹੈ? ਫਿਰ ਲਹਿਣਾ ਜੀ ਨੇ ਬੇਨਤੀ ਕਰਨ ਤੇ ਗੁਰੂ ਜੀ ਨੇ ਲਹਿਣਾ ਜੀ ਨੂੰ ਸਿੱਖੀ ਰਹਿਤ ਦੀ ਸੋਝੀ ਕਰਾਈ। ਗੁਰੂ ਜੀ ਦੇ ਬਚਨ ਸੁਣ ਕੇ ਭਾਈ ਲਹਿਣਾ ਜੀ ਦਾ ਮਨ ਤ੍ਰਿਪਤ ਹੋ ਗਿਆ। ਉਹਨਾਂ ਦੇ ਮਨ ਦੇ ਸਾਰੇ ਪਰਦੇ ਹਟ ਗਏ, ਮਨ ਵਿੱਚ ਖੇੜਾ ਅਤੇ ਉਮਾਹ ਭਰ ਗਿਆ। ਭਾਈ ਲਹਿਣਾ ਜੀ ਨੂੰ ਸੋਝੀ ਹੋ ਗਈ ਕਿ ਜਿਸ ਆਤਮਾ ਟਿਕਾਊ ਲਈ ਉਹ ਹੁਣ ਤੱਕ ਭਟਕਦੇ ਰਹੇ, ਉਸ ਦੀ ਪੂਰਤੀ ਗੁਰੂ ਨਾਨਕ ਦੇਵ ਜੀ ਦੇ ਦਰ ਤੇ ਹੋ ਸਕਦੀ ਹੈ। ਫਿਰ ਭਾਈ ਲਹਿਣਾ ਜੀ ਕਰਤਾਰਪੁਰ ਹੀ ਵਸ ਗਏ। ਇੱਥੇ ਉਹ ਦਿਨ ਰਾਤ ਗੁਰੂ ਜੀ ਦੀ ਸੇਵਾ ਕਰਦੇ ਅਤੇ ਨਾਮ ਜਪਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।